ਜਦੋਂ ਅਸੀਂ ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਸਰਾਹੁੰਦੇ ਹਾਂ ਕਿ Department of Social Justice and Empowerment college ਵਿੱਚ ਸਾਨੂੰ ਪਤਾ ਹੈ ਕਿ ਸਾਡੇ ਬੱਚਿਆਂ ਦੀ ਦ- ਮਾਨਸਿਕ ਅਵਸਥਾ ਕਿਸ ਤਰ੍ਹਾਂ ਦੀ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਪ੍ਰੋਗਰਾਮ ਦੀ ਲੋੜ ਹੈ। ਵੀ ਤੁਸੀਂ ਇਹ ਨਸ਼ੇ ਹੁੰਦੇ ਕੀ ਹੈ, ਕਿਉਂਕਿ ਜਿਹਨੂੰ ਨਹੀਂ ਪਤਾ ਉਹੀ ਫਸੇਗਾ, ਠੀਕ ਹੈ? ਜਿਹਨੂੰ ਨੌਲੇਜ ਹੈ, ਜਿਹੜਾ ਅਵੇਅਰ ਹੈ, ਉਹ ਨਹੀਂ ਫਸਦਾ।
ਨਸ਼ਾ ਕਰਦੀ ਹੈ ਜਾਂ ਨਹੀਂ ਕਰਦੀ ਹੈ, ਇਹ ਸਾਰਿਆਂ ਲਈ ਲਾਹੇਵੰਦ ਜ਼ਰੂਰ ਹੋਊਗਾ। ਵਿਦਿਆਰਥੀਆਂ ਦੇ ਦੁਆਰਾ ਇੱਕ ਗਰੁੱਪ Song ਨਸ਼ਿਆਂ ਦੇ ਲਈ ਜਿਹੜਾ ਹੈ, ਨਸ਼ੇ ਕਿਸ ਤਰ੍ਹਾਂ ਵਿਦਿਆਰਥੀਆਂ ਨੇ ਕੀਤੇ ਤੇ ਕਿਸ ਤਰ੍ਹਾਂ ਛੱਡੇ ਤੇ ਕਿਸ ਤਰ੍ਹਾਂ ਦੂਜਿਆਂ ਨੂੰ ਮੋਟੀਵੇਟ ਕੀਤਾ, ਉਹਦੇ ਲਈ ਇੱਕ ਗਰੁੱਪ Song ਸੀਗਾ।
ਆਉਣ ਵਾਲੇ ਯੂਥ ਨੂੰ ਮਤਲਬ ਕਿ ਮੈਸੇਜ ਹੈ ਕਿ ਸਾਨੂੰ ਨਸ਼ਿਆਂ 'ਤੇ ਨਹੀਂ ਲੱਗਣਾ ਚਾਹੀਦਾ, ਕਿਉਂਕਿ ਮਾਂ ਬਾਪ ਹੈ ਨਾ ਔਲਾਦ ਨੂੰ ਬਹੁਤ ਸੁੱਖਾਂ ਸੁੱਖ ਸੁੱਖ ਕੇ ਪਾਲਦੇ ਆ ਹੈ ਨਾ, ਕਿ ਸਾਡੀ ਕੱਲ੍ਹ ਪਰਵਰਿਸ਼ ਕਰੇਗਾ ਸਾਡਾ ਬੱਚਾ। ਨਸ਼ੇ 'ਤੇ ਲੱਗਦਾ ਫਿਰ ਮਾਂ ਪਿਓ ਨੂੰ ਬਹੁਤ ਦੁੱਖ ਹੁੰਦਾ। ਇਸ ਕਰਕੇ ਸਾਨੂੰ ਸਮਝਣਾ ਚਾਹੀਦਾ ਆਉਣ ਵਾਲੇ ਯੂਥ ਨੂੰ, ਕਿਉਂਕਿ ਆਉਣ ਵਾਲੇ ਯੂਥ ਨੇ ਸਾਰਾ ਪੰਜਾਬ ਸਾਂਭਣਾ।
ਮਾਵਾਂ ਰੋਈਆਂ, ਧੀਆਂ ਵਿਧਵਾ ਹੋਈਆਂ, ਨਸ਼ਿਆਂ ਦੀ ਮਾਰ ਨੇ ਜਵਾਨੀਆਂ ਖੋਈਆਂ।
ਜਾਗੋ ਅੱਜ ਪੰਜਾਬੀਓ, ਜਾਗਣ ਦਾ ਵੇਲਾ, ਮੋਹ ਮੁਲਾਜੇ ਸਭ ਦੇ ਤਿਆਗਣ ਦਾ ਵੇਲਾ। ਸੋਹਣਿਆ ਯਾਰਾ ਵੇ, ਵੇ ਸੁਣ ਦਿਲਦਾਰਾ ਵੇ, ਨਸ਼ੇ ਦਾ ਛੱਡ ਸਹਾਰਾ, ਨਾ ਜ਼ਿੰਦਗੀ ਮਿਲੂ ਦੁਬਾਰਾ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ The Summer News. ਇਸ ਵਕਤ ਅਸੀਂ ਖੜੇ ਮੋਹਾਲੀ ਦੇ ਫੇਜ਼ ਛੇ ਦੇ ਸਰਕਾਰੀ ਕਾਲਜ ਦੇ ਵਿੱਚ, ਜਿੱਥੇ ਕਿ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਯੁੱਧ ਨਸ਼ਾ ਵਿਰੁੱਧ ਇੱਕ ਅ, ਕਾਲਜ ਦੇ ਵਿੱਚ ਇੱਕ ਬੱਚਿਆਂ ਵੱਲੋਂ ਪ੍ਰੋਗਰਾਮ ਕਰਾਇਆ ਜਾ ਰਿਹਾ। ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੀ ਝਾਕੀਆਂ ਵੀ ਕੱਢੀ। ਸਾਡੇ ਨਾਲ ਡੀਐਸਪੀ ਸਾਹਿਬ ਤੇ ਮੈਮ ਪ੍ਰਿੰਸੀਪਲ ਵੀ, ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੈਮ ਦੇ ਨਾਲ। ਮੈਮ, ਤੁਹਾਡਾ ਸਵਾਗਤ ਹੈ ਜੀ summer News ਤੇ ਜੀ। ਅੱਜ ਯੁੱਧ ਨਸ਼ਾ ਵਿਰੁੱਧ ਕਾਲਜ ਦੇ ਵਿੱਚ ਬੱਚਿਆਂ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ, ਕੀ ਹੈ ਜੀ ਪੂਰਾ ਮਹੱਤਵ?
ਦੇਖੋ, ਜਦੋਂ ਅਸੀਂ ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਸਰਾਹੁੰਦੇ ਹਾਂ ਕਿ Department of Social Justice and Empowerment ਅਤੇ ਹੈਲਥ ਵਿਭਾਗ ਦੋਨਾਂ ਨੂੰ ਜੋੜ ਕੇ ਤੇ ਨਾਲ ਅ, ਸਾਨੂੰ ਕਾਲਜਸ ਨੂੰ ਜੋੜ ਕੇ ਜਦੋਂ ਇਹ ਮੁਹਿੰਮ ਚਲਾਈ ਜਾਏਗੀ, ਤਾਂ ਉਹਦੇ 'ਚ ਇਹ ਹੋਏਗਾ ਕਿ ਕਾਲਜ ਵਿੱਚ ਸਾਨੂੰ ਪਤਾ ਹੈ ਕਿ ਸਾਡੇ ਬੱਚਿਆਂ ਦੀ ਦ- ਮਾਨਸਿਕ ਅਵਸਥਾ ਕਿਸ ਤਰ੍ਹਾਂ ਦੀ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਪ੍ਰੋਗਰਾਮ ਦੀ ਲੋੜ ਹੈ, ਤੇ ਉਹਨਾਂ ਨੂੰ ਹੱਸ ਕੇ, ਖੇਡ ਕੇ, ਮਿਊਜ਼ਿਕ, ਡਾਂਸ, ਡਰਾਮੇ ਦੇ ਰਾਹੀਂ ਹੀ ਅਸੀਂ ਉਹਨਾਂ ਨੂੰ ਜਾਗਰੂਕ ਕਰਾਉਣਾ। ਬੱਚਿਆਂ ਨੂੰ ਅਸੀਂ ਦੱਸਣਾ ਹੈ ਕਿ ਵੀ ਤੁਸੀਂ ਇਹ ਨਸ਼ੇ ਹੁੰਦੇ ਕੀ ਹੈ, ਕਿਉਂਕਿ ਜਿਹਨੂੰ ਨਹੀਂ ਪਤਾ ਉਹੀ ਫਸੇਗਾ, ਠੀਕ ਹੈ? ਜਿਹਨੂੰ ਨੌਲੇਜ ਹੈ, ਜਿਹੜਾ ਅਵੇਅਰ ਹੈ, ਉਹ ਨਹੀਂ ਫਸਦਾ। ਪਰ ਸਾਡੇ ਕੋਲ ਜਿਹੜੇ ਬੱਚੇ ਆਉਂਦੇ ਆ, ਅਠਾਰਾਂ ਸਾਲ ਦੀ ਉਮਰ ਦੇ ਵਿੱਚ ਜਦੋਂ ਕਾਲਜ ਆ ਜਾਂਦੇ ਆ, ਤੇ ਇੱਥੇ ਉਹ ਜਦੋਂ ਕਾਲਜ ਆ ਰਹੇ ਆ, ਕਾਲਜ ਦੇ ਬਾਹਰ ਬੱਸ ਦੇ ਵਿੱਚ ਜਾਂ ਕਿਤੇ ਹੋਰ ਜਗ੍ਹਾ 'ਤੇ ਬਾਜ਼ਾਰਾਂ ਵਗੈਰਾ ਵਿੱਚ ਉਹਨਾਂ ਨੂੰ ਨਸ਼ਿਆਂ ਦੇ ਲਈ ਪ੍ਰੇਰਿਤ ਕਰਦੇ ਆ ਜਾਂ ਕੁਝ ਹੋਰ ਨਸ਼ੇੜੀ ਉਹਨਾਂ ਦੇ ਪਿੱਛੇ ਪੈਂਦੇ ਹੈ ਅਤੇ ਉਹ ਫਿਰ ਫਸ ਜਾਂਦੇ। ਇਸ ਦੇ ਲਈ ਕਾਲਜ ਦੇ ਵਿੱਚ ਬੱਡੀ ਗਰੁੱਪ ਚਲਾਏ ਜਾਂਦੇ ਆ। ਬੱਡੀ ਗਰੁੱਪ ਦੇ ਵਿੱਚ ਕੀ ਹੁੰਦਾ ਕਿ ਇੱਕ ਟੀਚਰ ਪਿੱਛੇ ਵੀਹ ਪੱਚੀ ਸਟੂਡੈਂਟ ਹੁੰਦੇ ਆ। ਉਹ ਰੂਟੀਨ ਦੇ ਵਿੱਚ ਅਸੀਂ ਆਪਣੇ N S S volunteers, N C C ਦੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਕਰਾਉਂਦੇ ਹੀ ਰਹਿੰਦੇ ਹਾਂ। ਅਸੀਂ ਫਾਈਨ ਆਰਟਸ ਦੇ ਵਿੱਚ ਅਸੀਂ ਉਹਨਾਂ ਨੂੰ ਪੋਸਟਰ ਬਣਾਉਂਦੇ ਹਾਂ, ਇੱਕ ਇੱਕ ਕਰਕੇ ਬੱਚੇ ਨੂੰ ਬੁਲਾਉਂਦੇ ਹਾਂ। ਈਵਨ ਕਿ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਪੰਜ ਮਿੰਟ ਹਰ ਪ੍ਰੋਫੈਸਰ ਜਿਹੜਾ ਉਹ ਵੈਲਿਊ ਐਜੂਕੇਸ਼ਨ 'ਤੇ ਲਗਾਉਂਦਾ।
ਮਤਲਬ ਨਸ਼ੇ ਨੂੰ ਲੈ ਕੇ ਜਿਹੜਾ ਪ੍ਰੋਫੈਸਰ ਉਹ ਪੰਜ ਮਿੰਟ ਬੱਚਿਆਂ ਨੂੰ ਟਾਈਮ ਜ਼ਰੂਰ ਦਿੰਦੇ ਜੀ।
ਜ਼ਰੂਰ, ਇਹ ਸਾਡਾ ਇੱਕ ਉਪਰਾਲਾ ਹੈ ਕਿ ਪੰਜ ਮਿੰਟ ਪਹਿਲਾਂ ਅਸੀਂ ਉਹਨਾਂ ਨੂੰ ਵੈਲਿਊ ਐਜੂਕੇਸ਼ਨ ਅਸੀਂ ਕਹਿੰਦੇ ਹਾਂ, ਜਿਹਦੇ ਵਿੱਚ ਜਿਹੜੀਆਂ ਚੀਜ਼ਾਂ ਸਭ ਤੋਂ ਜ਼ਰੂਰੀ ਹੈ ਉਹਦੇ ਬਾਰੇ ਅਸੀਂ ਦੱਸਦੇ ਹਾਂ। ਉਹਦੇ ਵਿੱਚ ਨਸ਼ੇ ਜਿਹੜੇ ਹੈ, ਇਹ ਬਹੁਤ ਹੀ ਇੰਪੋਰਟੈਂਟ ਟੋਪਿਕ ਚੱਲ ਰਿਹਾ ਅੱਜ ਕੱਲ੍ਹ ਅਤੇ ਅਸੀਂ ਅੱਜ ਤੋਂ ਨਹੀਂ, ਅਸੀਂ ਬਹੁਤ ਸਾਲਾਂ ਤੋਂ ਇਹ ਕਰ ਰਹੇ ਹਾਂ। ਸਾਡੇ ਕਾਲਜ ਨੂੰ ਬੀ ਪਲੱਸ ਗ੍ਰੇਡ ਵੀ ਮਿਲਿਆ ਕਿਉਂਕਿ ਅਸੀਂ ਵੈਲਿਊ ਐਜੂਕੇਸ਼ਨ 'ਤੇ ਬਹੁਤ ਜ਼ੋਰ ਲਾਉਂਦੇ ਹਾਂ।
ਹੁਣ ਤੱਕ ਕਿੰਨੇ ਬੱਚਿਆਂ ਵੱਲੋਂ ਭਾਗ ਲਿੱਤਾ ਗਿਆ, ਅਲੱਗ-ਅਲੱਗ ਕਿਹੜੇ-ਕਿਹੜੇ ਪ੍ਰੋਗਰਾਮ ਜਿਹੜੇ ਬੱਚਿਆਂ ਵੱਲੋਂ ਕੀਤਾ ਜਾ ਰਿਹਾ ਜੀ?
ਸਾਡੇ ਕਾਲਜ ਦੇ ਦੋ ਹਜ਼ਾਰ ਬੱਚੇ ਹੈ। ਅਸੀਂ ਸਾਰੇ ਦੇ ਸਾਰੇ ਬੱਚਿਆਂ ਨੂੰ ਪਹਿਲੀ ਗੱਲ ਤਾਂ ਬਡੀ ਗਰੁੱਪ ਦੇ ਵਿੱਚ ਸ਼ਾਮਿਲ ਕੀਤਾ ਹੋਇਆ। ਫਿਰ ਸਾਡੇ ਐਨ ਐਸ ਐਸ ਵਲੰਟੀਅਰਸ ਹੈ, ਉਹ ਸਮੇਂ-ਸਮੇਂ 'ਤੇ ਪ੍ਰੋਗਰਾਮ ਕਰਦੇ ਆ।
ਕਾਲਜ ਦੇ ਜਿਹੜੇ ਪ੍ਰੋਫੈਸਰ ਮੈਡਮ ਮੋਨਿਕਾ ਜੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਸ ਤਹਿਤ ਜਿਹੜਾ ਇਹ ਪ੍ਰੋਗਰਾਮ ਕਰਾਇਆ ਗਿਆ। ਮੈਮ, ਤੁਹਾਡਾ ਤਾਂ ਪਹਿਲਾਂ ਸਵਾਗਤ ਹੈ ਜੀ summer News ਚੈਨਲ ਤੇ ਜੀ।
ਹਾਂਜੀ, ਮੈਂ ਮੋਨਿਕਾ ਸਰਹੱਦੀ, ਗਵਰਨਮੈਂਟ ਕਾਲਜ ਮੋਹਾਲੀ, ਸਮਾਜ ਸ਼ਾਸਤਰ ਦੀ ਟੀਚਰ ਹਾਂ।
ਮੈਮ, ਅੱਜ ਜਿਹੜਾ ਕਾਲਜ ਦੇ ਵਿੱਚ ਬੱਚਿਆਂ ਵੱਲੋਂ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਕਰਾਇਆ ਜਾ ਰਿਹਾ, ਜਾਗਰੂਕ ਕੀਤਾ ਜਾ ਰਿਹਾ, ਕੀ ਮੈਸੇਜ ਦੋਗੇ?
ਇਹ ਬਹੁਤ ਹੀ ਵਧੀਆ ਇੱਕ ਮੈਸੇਜ ਵਿਦਿਆਰਥੀਆਂ ਨੂੰ ਜਾਊਗਾ ਇਸ ਤੋਂ, ਕਿਉਂਕਿ ਹੁਣੇ ਜਿਵੇਂ ਸ਼ਾਲੀਨ ਸਰ ਪੁੱਛ ਰਹੇ ਸੀਗੇ ਵਿਦਿਆਰਥੀਆਂ ਨੂੰ ਕਿ ਕੀ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਸੁਣਿਆ ਹੈ, ਤਾਂ ਤਕਰੀਬਨ ਪੰਜਾਹ ਪਰਸੈਂਟ ਬੱਚਿਆਂ ਨੇ ਹੀ ਹੱਥ ਖੜ੍ਹਾ ਕੀਤਾ। ਹੋ ਸਕਦਾ ਕੁਛ ਜਿਹੜੇ ਵਿਦਿਆਰਥੀ ਉਹਨਾਂ ਨੂੰ ਪਤਾ ਵੀ ਨਾ ਹੋਵੇ, ਪਰ ਇਹ ਪੰਜਾਬ ਸਰਕਾਰ ਦੀ ਜਿਹੜੀ ਕੈਂਪੇਨ ਹੈ, ਇਹ ਵਿਦਿਆਰਥੀਆਂ ਦੇ ਲਈ ਹੀ ਨਹੀਂ ਬਲਕਿ ਮੈਨੂੰ ਲੱਗਦਾ ਜਿੰਨੇ ਵੀ ਨੌਜਵਾਨ ਪੀੜ੍ਹੀ ਹੈ, ਨਸ਼ਾ ਕਰਦੀ ਹੈ ਜਾਂ ਨਹੀਂ ਕਰਦੀ ਹੈ, ਇਹ ਸਾਰਿਆਂ ਲਈ ਲਾਹੇਵੰਦ ਜ਼ਰੂਰ ਹੋਊਗਾ। ਅੱਜ ਦਾ ਜਿਹੜਾ ਅਸੀਂ ਇਹ ਪ੍ਰੋਗਰਾਮ ਕਾਲਜ ਵਿੱਚ ਕੀਤਾ ਹੈ, ਬੜੀ ਮਿਹਨਤ, ਅਣਥੱਕ ਮਿਹਨਤ ਟੀਮ ਦੀ ਤੇ ਹੈ ਹੀ ਹੈ, ਕਾਲਜ ਦੇ ਪ੍ਰੋਫੈਸਰਸ ਨੇ ਵੀ ਬੜਾ ਜੀ ਜਾਨ ਲਾ ਕੇ ਅੱਜ ਦੇ ਇਸ ਪ੍ਰੋਗਰਾਮ ਦੀ ਉਸਾਰੀ ਕੀਤੀ ਹੈ ਔਰ ਬੜਾ ਵਧੀਆ ਪ੍ਰੋਗਰਾਮ ਚੱਲ ਰਿਹਾ, ਆਪ ਜੀ ਨੇ ਦੇਖਿਆ ਹੀ ਹੈ।
ਮੈਮ, ਪ੍ਰੋਗਰਾਮ ਦੇ ਵਿੱਚ ਚੀਫ ਗੈਸਟ ਹੈ ਜਿਹੜੇ ਕਿਹੜੇ ਕਿਹੜੇ ਬੁਲਾਏ ਗਏ?
ਗੁਰਜੰਟ ਸਿੰਘ ਜੀ ਨੇ, ਹਾਕੀ ਪਲੇਅਰ ਨੈਸ਼ਨਲ, ਤੇ ਧਰਮਵੀਰ ਸਿੰਘ ਜੀ ਨੇ, ਡੀਐਸਪੀ ਸਾਹਿਬ, ਪ੍ਰਿਆ ਅਰੋੜਾ ਸਾਈਕੈਟਰਿਸਟ ਹੈ ਏ I M S Mohali ਤੋਂ, ਤੇ O S D war against drugs ਆਪਣੇ ਸ਼ਾਲੀਨ ਮਿੱਤਰਾ ਜੀ ਇਹਦੇ 'ਚ ਆਏ ਹੋਏ ਨੇ, ਤੇ ਇੱਕ ਰਿਕਵਰੀ ਦੇ ਲਈ ਵੀ ਇੱਕ ਸਾਡੇ ਕੋਲ ਹੈਗੇ ਆ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ, ਜਿਨ੍ਹਾਂ ਨੇ ਕਿ ਕਦੀ ਆਪਣੇ ਜੀਵਨ ਦੇ ਵਿੱਚ ਨਸ਼ਾ ਕੀਤਾ ਔਰ ਉਹਨੂੰ ਛੱਡ ਕੇ ਹੁਣ ਉਹ ਕਿਸ ਤਰ੍ਹਾਂ ਬਹੁਤ ਹੀ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ, ਉਹ ਵੀ ਮੋਟੀਵੇਟਰਸ ਅੱਜ ਸਪੀਕਰ ਸਾਡੇ ਵਿਦਿਆਰਥੀਆਂ ਦੇ ਰੂਬਰੂ ਹਨ।
ਮੈਮ, ਜਿਹੜਾ ਬੱਚਿਆਂ ਵੱਲੋਂ ਕਲਚਰ ਦੇ ਥਰੂ ਅਲੱਗ-ਅਲੱਗ ਪ੍ਰੋਗਰਾਮ ਕੀਤੇ ਜਾ ਰਹੇ ਨੇ, ਦਿਖਾਇਆ ਜਾ ਰਿਹਾ ਨਸ਼ਿਆਂ ਨੂੰ ਲੈ ਕੇ ਅਲੱਗ-ਅਲੱਗ ਚੀਜ਼ਾਂ, ਕਲਾਕਾਰੀ ਦਿਖਾਈ ਜਾ ਰਹੀ, ਉਹਨੂੰ ਲੈ ਕੇ ਕਿਹੜੀ ਕਿਹੜੀ ਇਹਦੇ ਵਿੱਚ ਜਿਹੜੀ ਪ੍ਰੋਗਰਾਮ ਪ੍ਰਸਤੁਤ ਕੀਤੇ ਗਏ?
ਅੱਜ ਵਿਦਿਆਰਥੀਆਂ ਦੇ ਦੁਆਰਾ ਇੱਕ ਗਰੁੱਪ Song ਨਸ਼ਿਆਂ ਦੇ ਲਈ ਜਿਹੜਾ ਹੈ, ਨਸ਼ੇ ਕਿਸ ਤਰ੍ਹਾਂ ਵਿਦਿਆਰਥੀਆਂ ਨੇ ਕੀਤੇ ਤੇ ਕਿਸ ਤਰ੍ਹਾਂ ਛੱਡੇ ਤੇ ਕਿਸ ਤਰ੍ਹਾਂ ਦੂਜਿਆਂ ਨੂੰ ਮੋਟੀਵੇਟ ਕੀਤਾ, ਉਹਦੇ ਲਈ ਇੱਕ ਗਰੁੱਪ Song ਸੀਗਾ। ਉਸ ਤੋਂ ਇਲਾਵਾ ਸਾਡੇ ਕਾਲਜ ਦੀ ਨਾਟਕ ਟੀਮ ਨੇ ਵੀ ਇੱਕ ਸਕਿੱਟ ਦੇ ਰਾਹੀਂ ਵਿਦਿਆਰਥੀਆਂ ਨੂੰ ਨਾਟਕ ਨਸ਼ਾ ਛੱਡਣ ਦਾ ਜਿਹੜਾ ਸੰਦੇਸ਼ ਹੈ ਉਹ ਦਿੱਤਾ ਹੈ ਤੇ ਹੁਣ ਪੈਨਲ ਡਿਸਕਸ਼ਨ ਜਿਹੜੀ ਹੈ ਆਲਰੇਡੀ ਚੱਲ ਹੀ ਰਹੀ ਹੈ। ਇਸ ਤੋਂ ਬਾਅਦ ਵੀ ਛੋਟੇ ਛੋਟੇ ਪ੍ਰੋਗਰਾਮਸ ਜਿਹੜੇ ਆ ਵਿਦਿਆਰਥੀਆਂ ਦੇ ਦੁਆਰਾ ਤਿਆਰ ਕੀਤੇ ਗਏ ਨੇ ਤੇ ਤਕਰੀਬਨ ਦੁਪਹਿਰ ਤੱਕ ਇਹ ਪ੍ਰੋਗਰਾਮ ਚੱਲੇਗਾ।
ਪ੍ਰੋਗਰਾਮ ਕਰਾਇਆ ਜਾ ਰਿਹਾ ਯੁੱਧ ਨਸ਼ਾ ਵਿਰੁੱਧ, ਉਸ ਨੂੰ ਲੈ ਕੇ ਜਿਹੜੇ ਸਟੂਡੈਂਟਸ ਆ ਆਪਣੇ ਅਲੱਗ-ਅਲੱਗ ਜਿਹੜੇ ਕਿ ਪਰਫਾਰਮੈਂਸ ਕਰ ਰਹੇ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਨੇ ਮੋਹਾਲੀ ਦੇ ਫੇਜ਼ ਛੇ ਦੀਆਂ, ਜਿੱਥੇ ਕਿ ਇਹਨਾਂ ਚਾਰਾਂ ਜਿਹੜੇ ਯੁਵਕ ਨੇ, ਸਰਦਾਰ ਯੁਵਕ ਨੇ, ਤੇ ਇਹਨਾਂ ਵੱਲੋਂ ਇੱਕ ਨਸ਼ਾ ਯੁੱਧ ਵਿਰੁੱਧ ਜਿਹੜਾ ਇੱਕ Song ਸੁਣਾਇਆ ਗਿਆ, ਜੋ ਕਿ ਨਸ਼ਿਆਂ ਨੂੰ ਲੈ ਕੇ ਅਵੇਅਰਨੈਸ ਦਿੱਤੀ ਗਈ ਹੈ, ਲੋਕਾਂ ਤੱਕ ਪਹੁੰਚਾਇਆ ਗਿਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸੀ ਉਹ ਜਿਹੜਾ Song ਜਿਹੜਾ ਤੁਹਾਡੇ ਵੱਲੋਂ ਸੁਣਾਇਆ ਗਿਆ ਤੇ ਯੁੱਧ ਨਸ਼ਾ ਵਿਰੁੱਧ ਜਿਹੜਾ ਲੋਕਾਂ ਤੱਕ ਜਿਹੜਾ ਮੈਸੇਜ ਪਹੁੰਚਾਇਆ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪ੍ਰਭਜੀਤ ਸਿੰਘ ਜੀ।
ਪ੍ਰਭਜੀਤ ਸਿੰਘ, ਅੱਜ ਤੁਸੀਂ ਛੇ ਫੇਸ ਕਾਲਜ ਵਿੱਚ ਇੱਕ ਪਰਫਾਰਮੈਂਸ ਕੀਤੀ ਗਈ ਹੈ, ਬੜੀ ਵਧੀਆ ਲੱਗੀ ਹੈ, ਤੇ ਯੁੱਧ ਨਸ਼ਾ ਵਿਰੁੱਧ ਇੱਕ ਤੁਹਾਡੇ ਵੱਲੋਂ ਇੱਕ Song ਵੀ ਗਾਇਆ ਗਿਆ, ਤੇ ਪਹਿਲਾਂ ਤਾਂ ਕੀ ਮੈਸੇਜ ਦੇਣਾ ਚਾਹੋਗੇ?
ਇਹ ਆਉਣ ਵਾਲੇ ਯੂਥ ਨੂੰ ਮਤਲਬ ਕਿ ਮੈਸੇਜ ਹੈ ਕਿ ਸਾਨੂੰ ਨਸ਼ਿਆਂ 'ਤੇ ਨਹੀਂ ਲੱਗਣਾ ਚਾਹੀਦਾ, ਕਿਉਂਕਿ ਮਾਂ ਬਾਪ ਹੈ ਨਾ ਔਲਾਦ ਨੂੰ ਬਹੁਤ ਸੁੱਖਾਂ ਸੁੱਖ ਸੁੱਖ ਕੇ ਪਾਲਦੇ ਹੈ, ਹੈ ਨਾ, ਕਿ ਸਾਡੀ ਕੱਲ੍ਹ ਪਰਵਰਿਸ਼ ਕਰੇਗਾ ਸਾਡਾ ਬੱਚਾ, ਅਤੇ ਜੇ ਉਹੀ ਬੱਚਾ ਜਦੋਂ ਨਸ਼ੇ 'ਤੇ ਲੱਗਦਾ ਫਿਰ ਮਾਂ ਪਿਓ ਨੂੰ ਬਹੁਤ ਦੁੱਖ ਹੁੰਦਾ। ਇਸ ਕਰਕੇ ਸਾਨੂੰ ਸਮਝਣਾ ਚਾਹੀਦਾ ਆਉਣ ਵਾਲੇ ਯੂਥ ਨੂੰ, ਕਿਉਂਕਿ ਆਉਣ ਵਾਲੇ ਯੂਥ ਨੇ ਸਾਰਾ ਪੰਜਾਬ ਸਾਂਭਣਾ ਹੈ ਨਾ, ਆਉਣ ਵਾਲੀ ਨੌਜਵਾਨੀ ਸਾਂਭਣੀ ਹੈ, ਅਤੇ ਬਸ ਇਹੀ ਕਹਿਣਾ ਚਾਹੂੰਗਾ ਜੀ ਮੈਂ।
ਕੀ ਰੋਹਿਤ, ਤੁਸੀਂ ਕੀ ਕਹੋਗੇ ਭਾਜੀ?
ਮੈਂ ਤਾਂ ਜੀ ਇਹੀ ਕਹੂੰਗਾ ਕਿ ਜੇ ਆਪਾਂ ਨਸ਼ਾ ਕਰਾਂਗੇ ਤਾਂ ਅੱਗੇ ਨਹੀਂ ਵੱਧ ਸਕਦੇ ਅਤੇ ਆਪਾਂ ਨੂੰ ਵੱਧ ਤੋਂ ਵੱਧ ਨਸ਼ਾ ਰੋਕ ਮੁਹਿੰਮ ਚਲਾਉਣੀ ਚਾਹੀਦੀ ਹੈ ਅਤੇ ਜੋ ਕਰਦਾ ਉਹਨੂੰ ਰੋਕਣਾ ਚਾਹੀਦਾ ਅਤੇ ਆਪ ਵੀ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ। ਹੁਣ ਇੱਕ ਜਿਹੜਾ ਤੁਹਾਡੇ ਵੱਲੋਂ ਇੱਕ ਪਰਫਾਰਮੈਂਸ ਕੀਤੀ ਗਈ ਸੀ, ਬੜੀ ਵਧੀਆ ਪਰਫਾਰਮੈਂਸ, ਉਹ ਇੱਕ ਚਾਰੋਂ ਜਣਾ ਇੱਕ ਇੱਕ ਆਵਾਜ਼ ਦੇ ਵਿੱਚ ਜਰਾ ਬੁਲੰਦ ਆਵਾਜ਼ 'ਚ ਸੁਣਾ ਦੋਗੇ ਜੀ?
ਹਾਂਜੀ, ਜ਼ਰੂਰ ਸੁਣਾ ਦਾਂਗੇ ਜੀ।
ਕਿ ਮਾਵਾਂ ਰੋਈਆਂ, ਧੀਆਂ ਵਿਧਵਾ ਹੋਈਆਂ, ਨਸ਼ਿਆਂ ਦੀ ਮਾਰ ਨੇ ਜਵਾਨੀਆਂ ਖੋਈਆਂ।
ਜਾਗੋ ਅੱਜ ਪੰਜਾਬੀਓ, ਜਾਗਣ ਦਾ ਵੇਲਾ, ਮੋਹ ਮੁਲਾਜੇ ਸਭ ਦੇ ਤਿਆਗਣ ਦਾ ਵੇਲਾ, ਗਲਤ ਰਾਹਾਂ 'ਤੇ ਤੁਰੀ ਜਵਾਨੀ ਢੇਰ ਹੋ ਜਾਣੀ, ਹਾਏ ਕੱਲ੍ਹ ਤੱਕ ਤਾਂ ਬਹੁਤੀ ਦੇਰ ਹੋ ਜਾਣੀ, ਕੱਲ੍ਹ ਤੱਕ ਤਾਂ ਬਹੁਤੀ ਦੇਰ ਹੋ ਜਾਣੀ। ਸੋ ਸੋਹਣਿਆ ਯਾਰਾ ਵੇ, ਵੇ ਸੁਣ ਦਿਲਦਾਰਾ ਵੇ, ਨਸ਼ੇ ਦਾ ਛੱਡ ਸਹਾਰਾ, ਨਾ ਜ਼ਿੰਦਗੀ ਮਿਲੂ ਦੁਬਾਰਾ। ਸੋਹਣਿਆ ਯਾਰਾ ਵੇ, ਵੇ ਸੁਣ ਦਿਲਦਾਰਾ ਵੇ, ਹੋ ਕੱਖ ਨਹੀਂ ਬਚਦਾ ਪੱਲੇ, ਇਹ ਗੱਲ ਤੂੰ ਸਮਝ ਲੈ ਯਾਰਾ।
ਹੋ ਆਪਣੇ ਆਪ ਦੇ ਬਾਰੇ ਥੋੜਾ ਸੋਚ ਵਿਚਾਰ ਤੇ ਲੈ।
ਦੁਨੀਆ ਜਿੱਤਣ ਵਾਲਿਆ ਪਹਿਲਾਂ ਚੱਜ ਨਾਲ ਹਾਰ ਤੇ ਲੈ, ਆਪਣੇ ਆਪ ਦੇ ਬਾਰੇ ਥੋੜਾ ਸੋਚ ਵਿਚਾਰ ਤੇ ਲੈ। ਦੁਨੀਆ ਜਿੱਤਣ ਵਾਲਿਆ ਪਹਿਲਾਂ ਚੱਜ ਨਾਲ ਹਾਰ
ਤੇ ਲੈ।
ਠੀਕ ਹੈ ਜੀ, ਇਹ ਬਹੁਤ ਵਧੀਆ ਇਹਨਾਂ ਨੇ ਇੱਕ ਮੈਸੇਜ ਦਿੱਤਾ। ਪੂਰੇ ਪੰਜਾਬ ਦੇ ਵਿੱਚ ਹੈ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਨੂੰ ਲੈ ਕੇ ਇੱਕ ਗਾਣੇ ਦੇ ਥਰੂ ਇਹਨਾਂ ਨੇ ਮੈਸੇਜ ਦਿੱਤਾ ਕਿ ਨਾ ਤਾਂ ਨਸ਼ਾ ਕਰਾਂਗੇ ਤੇ ਨਾ ਕਰਨ ਦੇਵਾਂਗੇ। ਜੇ ਸਾਡੇ ਆਸ-ਪਾਸ ਜਾਂ ਤਾਂ ਕੋਈ ਵੇਚਦਾ ਹੋਵੇ ਜਾਂ ਕੋਈ ਕਰਦਾ ਹੋਵੇ, ਉਸ ਨੂੰ ਵੀ ਸਮਝਾਇਆ ਜਾਵੇਗਾ। ਕੈਮਰਾਮੈਨ ਲਖਵੀਰ ਦੇ ਨਾਲ ਮੋਹਾਲੀ ਤੋਂ ਨਿਸ਼ਾਨ ਸਿੰਘ ਦੀ ਖਾਸ ਰਿਪੋਰਟ, the summer news, Mohali.